ਤੇ ਇੱਕ ਅਹਿਮ ਖਬਰ ਵਿਦਿਆਰਥੀ ਵਰਗ ਨਾਲ ਜੁੜੀ ਹੋਈ ਹੈ। ਅੱਜ ਤੋਂ ਪੰਜਾਬ ਦੇ ਸਾਰੇ ਸਕੂਲਾਂ ਦਾ ਸਮਾਂ ਬਦਲ ਗਿਆ ਅਤੇ ਨਵੇਂ ਜਿਹੜੇ ਕਿ ਟਾਈਮ ਟੇਬਲ ਦੇ ਅਕੋਰਡਿੰਗ ਅੱਜ ਇੱਕ ਅਕਤੂਬਰ ਤੋਂ ਪੰਜਾਬ ਦੇ ਭਾਵੇਂ ਉਹ ਨਿੱਜੀ ਸਕੂਲ ਨੇ ਜਾਂ ਸਰਕਾਰੀ ਸਕੂਲ ਨੇ, ਉਹ ਲੱਗੇ ਹੈਗੇ ਨੇ। ਤੇ ਜੋ ਮੌਸਮ ਦੇ ਵਿੱਚ ਤਬਦੀਲੀ ਆਈ ਹੈ, ਉਸੇ ਵਜ੍ਹਾ ਕਰਕੇ ਜੋ ਸਿੱਖਿਆ ਵਿਭਾਗ ਦੇ ਵੱਲੋਂ ਨਵਾਂ ਟਾਈਮ ਟੇਬਲ ਜਾਰੀ ਕੀਤਾ ਗਿਆ। ਤੇ ਹੁਣ ਦੱਸ ਦਈਏ ਕਿ ਮੌਸਮ ਦੀ ਤਬਦੀਲੀ ਦੀ ਵਜ੍ਹਾ ਕਰਕੇ ਇੱਕ ਅਕਤੂਬਰ ਤੋਂ ਜੋ ਪੰਜਾਬ ਦੇ ਵਿੱਚ ਸਕੂਲਾਂ ਦਾ ਸਮਾਂ ਬਦਲਿਆ ਗਿਆ, ਉਸ ਦੇ ਅਕੋਰਡਿੰਗ ਭਾਵੇਂ ਨਿੱਜੀ ਸਕੂਲ ਨੇ, ਮਿਡਲ ਨੇ, ਹਾਈ ਸਕੂਲ ਨੇ ਜਾਂ ਫਿਰ ਸੈਕੰਡਰੀ ਸਕੂਲ ਨੇ, ਉਹ ਸਾਰਿਆਂ ਦੇ ਵਿੱਚ ਅੱਜ ਤੋਂ ਜਿਹੜਾ ਕਿ ਪ੍ਰਾਇਮਰੀ ਸਕੂਲਾਂ ਦੇ ਵਿੱਚ ਸਵੇਰੇ ਸਾਢੇ ਅੱਠ ਵਜੇ ਤੋਂ ਲੈ ਕੇ ਦੁਪਹਿਰੇ ਦੋ ਵੱਜ ਕੇ ਤੀਹ ਮਿੰਟ ਤੱਕ ਜੋ ਹੈ ਸਕੂਲ ਲੱਗਣਗੇ ਪ੍ਰਾਇਮਰੀ ਸਕੂਲ। ਅਤੇ ਇਸ ਤਰ੍ਹਾਂ ਮਿਡਲ ਅਤੇ ਹਾਈ ਸਮੇਤ ਸੀਨੀਅਰ ਸੈਕੰਡਰੀ ਸਕੂਲਾਂ ਦੀ ਗੱਲ ਕਰੀਏ ਤਾਂ ਇੱਥੋਂ ਵੀ ਜਿਹੜੇ ਕਿ ਸਮੇਂ ਦੇ ਵਿੱਚ ਤਬਦੀਲੀ ਕੀਤੀ ਗਈ ਹੈ। ਮਿਡਲ ਸਕੂਲ, ਹਾਈ ਸਕੂਲ ਅਤੇ ਸੀਨੀਅਰ ਸੈਕੰਡਰੀ ਸਕੂਲ ਵੀ ਸਵੇਰੇ ਸਾਢੇ ਅੱਠ ਵਜੇ ਲੱਗਣਗੇ, ਜਦਕਿ ਇਹਨਾਂ ਦੀ ਛੁੱਟੀ ਦਾ ਸਮਾਂ ਦੋ ਵੱਜ ਕੇ ਪੰਜਾਹ ਮਿੰਟ ਰੱਖਿਆ ਗਿਆ ਅਤੇ ਇਹ ਜਿਹੜੇ ਕਿ ਹੁਕਮ ਨੇ ਉਹ ਇਕੱਤੀ ਅਕਤੂਬਰ ਤੱਕ ਲਾਗੂ ਰਹਿਣਗੇ। ਇਸ ਦੇ ਨਾਲ ਹੀ ਇੱਕ ਨਵੰਬਰ ਤੋਂ ਫਿਰ ਤੋਂ ਜਿਹੜਾ ਕਿ ਸਕੂਲਾਂ ਦਾ ਉਹ ਸਮਾਂ ਬਦਲਿਆ ਜਾਵੇਗਾ। ਸੋ ਇੱਕ ਵਾਰੀ ਆਪਾਂ ਦੇਖਿਆ ਕਿ ਕਿਵੇਂ ਪੰਜਾਬ ਦੇ ਵਿੱਚ ਮੌਸਮ ਦੀ ਜਿਹੜੀ ਕਿ ਤਬਦੀਲੀ ਇਸ ਵੇਲੇ ਵੇਖਣ ਨੂੰ ਮਿਲ ਰਹੀ ਹੈਗੀ, ਕਿਤੇ ਬਾਰਿਸ਼ ਹੋ ਰਹੀ ਹੈ, ਕਿਤੇ ਜਿਹੜਾ ਕਿ ਬੱਦਲਵਾਈ ਵਾਲਾ ਮੌਸਮ ਹੈ, ਕਿਤੇ ਧੁੱਪ ਨਿਕਲੀ ਹੋਈ ਹੈ। ਸੋ ਪਿਛਲੇ ਲੰਮੇ ਸਮੇਂ ਜਿਹੜਾ ਕਿ ਪੰਜਾਬ ਦੇ ਵਿੱਚ ਪਾਣੀ ਦੀ ਜਿਹੜੀ ਕਿ ਵੱਡੀ ਮਾਰ ਵੀ ਪਈ ਸੀ, ਜਿਸ ਕਰਕੇ ਬਹੁਤ ਸਮਾਂ ਜਿਹੜੇ ਕਿ ਸਕੂਲ ਬੰਦ ਰੱਖੇ ਗਏ। ਤੇ ਹੁਣ ਜਦੋਂ ਮੌਸਮ ਦੇ ਵਿੱਚ ਫਿਰ ਤੋਂ ਇੱਕਦਮ ਜਿਹੜੀ ਕੀ ਆ ਉਹ ਤਬਦੀਲੀ ਦੇ ਅਸਾਰ ਨਜ਼ਰ ਆ ਰਹੇ, ਤਾਂ ਇਸੇ ਦੇ ਮੱਦੇਨਜ਼ਰ ਜਿਹੜਾ ਕਿ ਸਿੱਖਿਆ ਵਿਭਾਗ ਦੇ ਵੱਲੋਂ ਸਰਕਾਰੀ ਨਿੱਜੀ ਸਕੂਲਾਂ ਦੇ ਸਮੇਂ ਦੇ ਵਿੱਚ ਤਬਦੀਲੀ ਕੀਤੀ ਗਈ ਹੈ। ਅੱਜ ਇੱਕ ਅਕਤੂਬਰ ਤੋਂ ਨਵਾਂ ਟਾਈਮ ਟੇਬਲ ਜਾਰੀ ਕੀਤਾ ਗਿਆ। ਭਾਵੇਂ ਉਹ ਸੀਨੀਅਰ ਸੈਕੰਡਰੀ ਸਕੂਲ ਨੇ, ਹਾਈ ਸਕੂਲ ਨੇ, ਮਿਡਲ ਸਕੂਲ ਨੇ, ਪ੍ਰਾਇਮਰੀ ਸਕੂਲ ਨੇ, ਸਾਰਾ ਸਕੂਲਾਂ ਦਾ ਸਮਾਂ ਜਿਹੜਾ ਕਿ ਸਵੇਰੇ ਸਾਢੇ ਅੱਠ ਵਜੇ ਤੱਕ ਨਿਰਧਾਰਤ ਕੀਤਾ ਗਿਆ। ਪਰ ਜਿਹੜਾ ਕੀ ਹੈ ਦੂਜੇ ਪਾਸੇ ਦੇਖਿਆ ਜਾਵੇ ਤਾਂ ਛੁੱਟੀ ਦੇ ਸਮੇਂ ਦੇ ਵਿੱਚ ਵੀਹ ਮਿੰਟਾਂ ਦਾ ਜਿਹੜਾ ਕਿ ਅੰਤਰਾਲ ਰੱਖਿਆ ਗਿਆ। ਵੀਹ ਮਿੰਟ ਜਿਹੜੇ ਕਿ ਪ੍ਰਾਇਮਰੀ ਸਕੂਲਾਂ ਨੂੰ ਜਲਦੀ ਛੁੱਟੀ ਹੋਵੇਗੀ, ਜਦਕਿ middle school, high school, senior secondary ਸਕੂਲਾਂ ਦੇ ਵਿੱਚ ਦੋ ਵੱਜ ਕੇ ਪੰਜਾਹ ਮਿੰਟ ਤੇ ਜਿਹੜੀ ਕਿ ਬੱਚਿਆਂ ਨੂੰ ਛੁੱਟੀ ਦਿੱਤੇ ਜਾਣ ਦੀ ਜਿਹੜੀ ਕਿ ਗੱਲ ਆਖੀ ਜਾ ਰਹੀ ਹੈ। ਇਹ ਜਿਹੜਾ ਕਿ ਟਾਈਮ ਟੇਬਲ ਦੇ ਵਿੱਚ ਤਬਦੀਲੀ ਹੈ ਉਹ ਇੱਕ ਅਕਤੂਬਰ ਤੋਂ ਲੈ ਕੇ ਇਕੱਤੀ ਅਕਤੂਬਰ ਤੱਕ ਕੀਤੀ ਗਈ ਹੈ। ਜੋ ਨਵਾਂ ਟਾਈਮ ਟੇਬਲ ਜਾਰੀ ਹੋਇਆ ਉਹ ਇਕੱਤੀ ਅਕਤੂਬਰ ਤੱਕ ਲਾਗੂ ਰਹੇਗਾ ਅਤੇ ਫਿਰ ਜਿਹੜਾ ਕਿ ਇੱਕ ਵਾਰ ਫਿਰ ਤੋਂ ਸਮੇਂ ਦੇ ਵਿੱਚ ਜੋ ਹੈ ਉਹ ਤਬਦੀਲੀ ਕੀਤੀ ਜਾਵੇਗੀ। ਸਮਾਂ ਫਿਰ ਤੋਂ ਜਿਹੜਾ ਕਿ ਸਕੂਲਾਂ ਦਾ ਉਹ ਬਦਲਿਆ ਜਾਵੇਗਾ ਅਤੇ ਜਿਹੜਾ ਕਿ ਇੱਕ ਨਵੰਬਰ ਤੋਂ ਦੁਬਾਰਾ ਤੋਂ ਜਿਹੜਾ ਕਿ ਸਕੂਲਾਂ ਦੇ ਸਮੇਂ ਦੇ ਵਿੱਚ ਤਬਦੀਲੀ ਦੇ ਨਾਲ ਸਕੂਲ ਪਹਿਲਾਂ ਵਾਂਗ ਜਿਹੜੇ ਕਿ ਨੌਂ ਵਜੇ ਹੀ ਖੁੱਲ੍ਹਿਆ ਕਰਨਗੇ ਅਤੇ ਦੁਪਹਿਰੇ ਤਿੰਨ ਵਜੇ ਛੁੱਟੀ ਹੋਣ ਦਾ ਸਮਾਂ ਨਿਰਧਾਰਤ ਕੀਤਾ ਗਿਆ। ਇਸ ਤਰ੍ਹਾਂ ਮਿਡਲ, ਹਾਈ ਅਤੇ ਸੀਨੀਅਰ ਸੈਕੰਡਰੀ ਸਕੂਲਾਂ ਦਾ ਜਿਹੜਾ ਕਿ ਸਮਾਂ ਉਹ ਇੱਕ ਨਵੰਬਰ ਤੋਂ ਬਾਅਦ ਨੌਂ ਵਜੇ ਤੋਂ ਲੈ ਕੇ ਦੁਪਹਿਰੇ ਤਿੰਨ ਵੱਜ ਕੇ ਵੀਹ ਮਿੰਟ ਤੱਕ ਜਿਹੜਾ ਕਿ ਉਹ ਨਿਰਧਾਰਤ ਕੀਤਾ ਜਾਵੇਗਾ ਇੱਕ ਨਵੰਬਰ ਤੋਂ ਬਾਅਦ, ਅਤੇ ਫਿਰ ਇਹ ਜਿਹੜਾ ਕਿ ਨਵੰਬਰ ਵਾਲਾ ਸ਼ਡਿਊਲ ਹੈਗਾ ਆ, ਉਹ ਇੱਕ ਨਵੰਬਰ ਤੋਂ ਲੈ ਕੇ ਅਠਾਈ ਫਰਵਰੀ ਤੱਕ ਲਾਗੂ ਰਹੇਗਾ। ਸੋ ਬੱਚਿਆਂ ਨੂੰ ਜਿਹੜਾ ਕੀ ਹੈ, ਅਜਿਹੇ ਮੌਸਮ ਦੇ ਵਿੱਚ ਜਦੋਂ ਦੇਖਦੇ ਹੈਗੇ ਆ ਕਿ ਧੁੰਦਾਂ ਪੈਂਦੀਆਂ ਹੈਗੀਆਂ ਨੇ, ਤਾਂ ਬਹੁਤ ਸਾਰੀ ਜਿਹੜੀ ਕਿ ਵਿਜ਼ੀਬਿਲਟੀ ਹੈਗੀ ਉਹ ਘਟ ਜਾਂਦੀ ਹੈ, ਜਿਸ ਕਰਕੇ ਜਿਹੜਾ ਕੀ ਹੈ ਨਵੰਬਰ ਦੇ ਵਿੱਚ ਉਸ ਮੌਸਮ ਦੇ ਅਕੋਰਡਿੰਗ ਜਿਹੜਾ ਕੀ ਹੈ ਸਮਾਂ ਰੱਖਿਆ ਜਾਂਦਾ ਸਕੂਲਾਂ ਦਾ। ਪਰ ਹੁਣ ਜਦੋਂ ਅਕਤੂਬਰ ਦਾ ਮਹੀਨਾ ਚੱਲ ਰਿਹਾ, ਤਾਂ ਮੌਸਮੀ ਗੜਬੜੀ ਦੇ ਚਲਦਿਆਂ ਜਿਹੜਾ ਕੀ ਹੈ ਸਿੱਖਿਆ ਵਿਭਾਗ ਦੇ ਵੱਲੋਂ ਬੱਚਿਆਂ ਦੀ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਇਸ ਸਮੇਂ ਦੇ ਵਿੱਚ ਤਬਦੀਲੀ ਕੀਤੀ ਗਈ ਹੈ। ਹੁਣ ਪੰਜਾਬ ਦੇ ਸਾਰੇ ਸੀਨੀਅਰ ਸੈਕੰਡਰੀ ਸਕੂਲ ਹੋਣ, ਮਿਡਲ ਸਕੂਲ ਹੋਣ, ਹਾਈ ਜਾਂ ਫਿਰ ਪ੍ਰਾਇਮਰੀ ਸਕੂਲ ਹੋਣ, ਤਾਂ ਸਾਰਿਆਂ ਦਾ ਜਿਹੜਾ ਕਿ ਸਮਾਂ ਉਹ ਬਦਲ ਦਿੱਤਾ ਗਿਆ। ਨਵਾਂ ਟਾਈਮ ਟੇਬਲ ਇੱਕ ਅਕਤੂਬਰ ਤੋਂ ਲਾਗੂ ਹੋ ਚੁੱਕਿਆ ਹੈ ਤੇ ਇਕੱਤੀ ਅਕਤੂਬਰ ਤੱਕ ਇਹ ਜਿਹੜਾ ਕੀ ਹੈ ਨਵਾਂ ਟਾਈਮ ਟੇਬਲ ਉਹ ਇਸੇ ਤਰ੍ਹਾਂ ਜਾਰੀ ਰਹੇਗਾ।